ਹਾਲ ਆ ਇੱਥੇ। ਫੇਰ ਦੂਜੇ ਨੰਬਰ ਤੇ ਕੋਈ ਆਪਣੇ ਇੱਥੇ ਪੁਲਿਸ ਪ੍ਰਸ਼ਾਸਨ ਹੈ ਨਹੀਂਗਾ। ਇੰਨੇ ਬਾਈਕ ਫਿਰਦੇ, ਮੰਡੀਰ ਇੰਨੀ ਫਿਰਦੀ, ਤਿੰਨ ਤਿੰਨ ਮੁੰਡੇ ਪਤਾ ਨਹੀਂ ਕਿੱਥੋਂ ਆਉਂਦੇ, ਕਿਸੇ ਦੇ ਨੰਬਰ ਪਲੇਟ ਨਹੀਂ ਆ, ਕਿਸੇ ਦੇ ਕੋਈ ਕਾਗਜ਼, ਪਤਾ ਨਹੀਂ ਕੋਈ ਚੈੱਕ ਹੀ ਚੈੱਕ
ਆਏ ਹੋ, ਜੋ ਸਾਡੇ ਸ਼ਹਿਰ ਦੇ ਵਸਨੀਕ ਕਹਿ ਰਹੇ ਆ, ਇਹ 'ਚ 100% ਸੱਚਾਈ ਆ। ਹਾਲਾਤ ਇੰਨੇ ਮਾੜੇ ਹੋ ਚੁੱਕੇ ਆ, ਰੋਜ਼ ਲੁੱਟਾਂ ਖੋਹਾਂ, ਚੋਰੀਆਂ, ਚੇਨ ਸਨੈਚਿੰਗ, ਮਤਲਬ ਕਿ ਪੁਲਿਸ ਸਿਰਫ ਜਿਹੜੀ ਕੰਮ ਕਰ ਰਹੀ ਹੈ, ਕਾਗਜ਼ਾਂ 'ਚ ਕਰ ਰਹੀ ਆ, ਦਿਖਾਉਣ ਵਾਸਤੇ। ਔਰ ਮੈਂ ਖਾਸ ਕਰਕੇ ਸਿਟੀ ਪੁਲਿਸ ਨਕੋਦਰ ਜਿਹੜੀ ਆ, ਜਦ ਤੋਂ ਸ਼੍ਰੀ ਅਮਨ ਸੈਣੀ ਜੀ ਨਕੋਦਰ ਆਏ ਆ, ਉਦੋਂ ਤੋਂ ਬਾਅਦ ਸ਼ਹਿਰ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋ ਚੁੱਕਾ।
ਭਾਜੀ, ਨਕੋਦਰ ਦੀ ਸਭ ਤੋਂ ਵੱਡੀ ਸਮੱਸਿਆ ਤਾਂ ਪਾਣੀ ਦੀ ਆ।
ਸੀਵਰੇਜ ਦੀ।
ਸੀਵਰੇਜ ਦੀ ਸਮੱਸਿਆ ਆ।
ਦੇਖੋ ਜੀ, ਹਲਕੀ ਥੋੜ੍ਹੀ ਜਿਹੀ ਬਾਰਿਸ਼ ਹੋਈ ਹੈ, ਪਾਣੀ ਰੁਕ ਗਿਆ, ਜਦੋਂ ਜ਼ਿਆਦਾ ਬਾਰਿਸ਼ ਹੋ ਜਾਂਦੀ ਹੈ
ਸਾਡੇ ਤਾਂ ਤੁਸੀਂ ਦੇਖ ਲਓ ਮਾਰਕੀਟ ਦੇ ਵਿੱਚ, ਉੱਥੇ ਨਾ ਟੋਆ ਪਿਆ ਹੋਇਆ, ਕਈ ਵਾਰ ਕਹਿ ਚੁੱਕੇ ਆ। ਰੋਜ਼ ਆ ਬਾਰਿਸ਼ ਦੇ ਦਿਨ ਹੋ ਗਏ ਆ, ਡੇਲੀ ਇੱਥੋਂ ਇੱਕ ਦੋ ਬਾਈਕ ਡਿੱਗਦੇ ਆ। ਅੱਗੇ ਇੱਕ ਵਾਰ ਉੱਥੇ ਇੱਕ ਲੇਡੀਜ਼ ਬਾਈਕ ਤੋਂ ਡਿੱਗੀ ਬੜੀ ਜ਼ੋਰ ਨਾਲ, ਪਿੱਛੇ ਬੈਠੀ ਸੀ ਆਪਣੇ ਹਸਬੈਂਡ ਦੇ, ਤੇ ਉਹਦੇ ਮਤਲਬ ਮੂੰਹ ਥੱਲੇ
ਅਸੀਂ ਵੀ ਬਹੁਤ ਆ, ਅਸੀਂ ਮੰਡੀਰ ਨਾਲ ਹੁਣ ਲੜ ਨਹੀਂ ਸਕਦੇ। ਜੇ ਕਿਸੇ ਨੂੰ ਹਨਾ ਕਹਿੰਦੇ ਆ ਤੇ ਅਗਲਾ ਸਾਲੇ ਚਾਰ ਚਾਰ ਪੰਜ ਪੰਜ ਹੋ ਕੇ ਜਿਹੜੇ ਰਾਹ 'ਚ ਸਾਨੂੰ ਘੇਰ ਲੈਂਦੇ ਆ। ਅਸੀਂ ਹੁੰਨੇ ਆ ਇਕੱਲੇ ਹਨਾ ਇੱਥੇ। ਮੰਡੀਰ ਦਾ ਬੱਸ ਸਟੈਂਡ ਦਾ ਇੰਨਾ ਮੰਦਾ ਹਾਲ ਆ, ਅਸੀਂ ਮੁਲਾਜ਼ਮਾਂ ਨੂੰ ਕਈ ਵਾਰੀ ਕਹੀਦਾ, ਉਹ ਮੂਹਰੇ ਪਤਾ ਹੀ ਕਹਿੰਦੇ, ਉਹ ਕਹਿੰਦੇ ਉਹ ਕੋਈ ਨਹੀਂ, ਕਰੀ ਜਾਣ ਦਿਓ।
ਬੱਸ ਅੱਡੇ ਦੀ ਗੱਲ ਆ।
ਉਹ ਕਹਿੰਦੇ ਉਹ ਉਹਦੀ ਭੈਣ ਤੇ ਆਸ਼ਕੀ ਕਰਦਾ, ਉਹਦੀ ਤੇ ਸਾਨੂੰ ਕੀ ਆ, ਕਹਿੰਦੇ ਤੁਹਾਨੂੰ ਕੀ ਆ, ਕਰੀ
ਜਾਣ। ਯਾਨੀ ਕਿ ਗੱਲ ਨਹੀਂ ਸੁਣਦੇ ਤੇ ਧੀਆਂ ਭੈਣਾਂ ਸਾਰੇ ਸਾਂਝੀਆਂ ਹੁੰਦੀਆਂ।
ਕੋਈ ਨਹੀਂ ਕੋਈ ਨਹੀਂ ਭਾਜੀ ਸੁਣਦਾ, ਸਿਰਫ ਸਾਨੂੰ ਦੁੱਖ ਹੁੰਦਾ, ਅਸੀਂ ਕੁੜੀਆਂ ਨੂੰ ਵੀ ਕਹੀਦਾ ਜਿਹੜੀਆਂ ਸਾਡੇ ਨਾਲ ਆਉਂਦੀਆਂ ਬੱਸ, ਪਿੰਡਾਂ ਦੀਆਂ ਕੁੜੀਆਂ, ਉਹਨਾਂ ਨੂੰ ਵੀ ਦੱਸੀਦਾ ਵੀ ਤੁਹਾਡਾ ਮਾਂ ਪਿਓ ਹੋਊਗਾ ਕੋਈ ਬੱਸ 'ਚ, ਕੋਈ ਰਿਸ਼ਤੇਦਾਰ, ਕੋਈ ਪਿੰਡ ਦਾ ਦੇਖਦਾ ਆ, ਵੀ ਜੋ ਤੁਸੀਂ ਕਰਨਾ ਚਲ ਪਰੇ ਉਰੇ ਕਰ ਲਓ ਹਨਾ।
ਪਰ ਨਹੀਂ, ਦਰਦ ਨਹੀਂ ਕਿਸੇ ਨੂੰ। ਯਾਨੀ ਕਿ ਤੁਹਾਡੀ ਸਭ ਤੋਂ ਵੱਡੀ ਪਰੇਸ਼ਾਨੀ ਇਹ ਆ ਕਿ ਬੱਸ ਸਟੈਂਡ ਦੇ ਵਿੱਚ ਮੁੰਡੇ ਆ ਕੇ ਖੜ੍ਹਦੇ ਆ।
ਕਿਸੇ ਬੰਦੇ ਨੂੰ ਇੱਥੇ ਭਰ ਜਾਂਦਾ ਸਾਰਾ, ਸਾਡੇ ਟੈਂਪੂ ਨਹੀਂ ਨਿਕਲਦੇ, ਬਹੁਤ ਔਖਾ ਹੁੰਦਾ।
ਉਦੋਂ ਪਰੇਸ਼ਾਨੀ ਆਉਂਦੀ ਹੈ?
ਬਹੁਤ ਪਰੇਸ਼ਾਨੀ, ਸਵਾਰੀ ਨਹੀਂ ਬਹਿੰਦੀ ਟੈਂਪੂ।
NNR news ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਤਕਰੀਬਨ ਸਾਡੀ ਇਹ ਤੀਜੀ ਰਿਪੋਰਟ ਹੈ। ਪਹਿਲੀ ਰਿਪੋਰਟ ਸੀ, ਉਹ ਵੀ ਤੁਸੀਂ ਦੇਖ ਚੁੱਕੇ ਹੋ, ਦੂਜੀ ਵੀ ਦੇਖ ਚੁੱਕੇ ਹੋ। ਅਸੀਂ ਲਗਾਤਾਰ ਅਲੱਗ-ਅਲੱਗ, ਕਹਿ ਸਕਦੇ ਹਾਂ ਕਿ ਜੋ ਮਾਰਗ ਹੈ, ਉੱਥੇ ਜਾ ਕੇ ਸੜਕਾਂ ਦੀ ਅਸੀਂ ਵੀਡੀਓ ਜਾਂ ਪਰ ਲੋਕਾਂ ਨੂੰ ਪਰੇਸ਼ਾਨੀ ਕੀ ਹੈ, ਖਾਸ ਸਾਡਾ ਮੋਟੋ ਕੀ ਹੈ, ਸਾਡਾ ਮਕਸਦ ਕੀ ਹੈ ਕਿ ਨਕੋਦਰ ਵਾਸੀ ਕਿਸ ਚੀਜ਼ ਤੋਂ ਪਰੇਸ਼ਾਨ ਹੈ। ਤਾਂ ਅੱਜ ਸਵੇਰ ਤੋਂ ਹੀ ਥੋੜ੍ਹੀ ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ, ਦਰਮਿਆਨੀ ਬਾਰਿਸ਼ ਹੈ, ਪਰ ਹਾਲਾਤ ਤੁਸੀਂ ਕੀ ਦੇਖ ਸਕਦੇ ਹੋ। ਇਹ ਤਾਂ ਇੱਕ ਸਮੱਸਿਆ ਹੈ ਹੀ ਹੈ, ਪਰ ਇਹ ਰੋਡ ਕਿਹੜੀ, ਸੜਕ ਕਿਹੜਾ ਹੈ? ਗਊਸ਼ਾਲਾ ਰੋਡ। ਤਾਂ ਗੱਲਬਾਤ ਕਰਾਂਗੇ ਅੱਜ ਇਸ ਗਊਸ਼ਾਲਾ ਰੋਡ ਨੂੰ ਲੈ ਕੇ। ਤਾਂ ਇਹ ਅੱਗੇ ਤੱਕ ਇਹ ਰਸਤੇ 'ਚ ਬਹੁਤ ਸਾਰੀਆਂ ਦੁਕਾਨਾਂ ਵੀ ਆਉਂਦੀਆਂ ਤੇ ਖਾਸ ਕਰਕੇ ਇੱਕ ਤੁਹਾਡੀ ਜਾਣਕਾਰੀ ਲਈ ਹੋਰ ਦੱਸ ਦੇਵਾਂ ਕਿ ਇਸੇ ਰੋਡ ਤੇ ਅੱਗੇ ਬੱਸ ਸਟੈਂਡ ਆ ਜਾਂਦਾ ਹੈ, ਫਿਰ ਇਸ ਤੋਂ ਅੱਗੇ ਸੇਵਾ ਕੇਂਦਰ ਆ ਜਾਂਦਾ ਹੈ, ਯਾਨੀ ਕਿ ਕਾਫੀ ਇੱਥੇ ਗੱਲ ਕਰੀਏ ਤਾਂ ਸੇਵਾ ਕੇਂਦਰ ਲੋਕਾਂ ਨੂੰ ਸੇਵਾ ਕੇਂਦਰ ਵਾਲਾ ਹੈ ਤੇ ਬੱਸ ਸਟੈਂਡ ਜੋ ਹੁੰਦਾ ਉਹ ਵੀ ਲੋਕਾਂ ਦੀ ਸੁਵਿਧਾ ਲਈ ਹੈ, ਪਰ ਇਹ ਹੁਣ ਦੁਵਿਧਾ ਦੇ ਵਿੱਚ ਸਾਰੇ ਪਏ ਹੋਏ ਆ ਕਿ ਹਾਲਾਤ ਬੜੇ ਮਾੜੇ ਆ, ਕਿਉਂਕਿ ਸੜਕ ਤੁਸੀਂ ਇੱਧਰ ਦੇਖ ਲਓ, ਹਾਲਾਤ ਕੀ ਬਣੇ ਪਏ, ਗਟਰ ਕਿਸ ਤਰ੍ਹਾਂ ਹੈ। ਇਹ ਵੀ ਤਾਂ ਇੱਕ ਵੱਡੀ ਪ੍ਰੋਬਲਮ, ਵੱਡੀ ਸਮੱਸਿਆ ਹੈ। ਤਾਂ ਫਿਰ ਇਸ ਤੋਂ ਅੱਗੇ ਤੱਕ ਸਾਰੀ ਤਸਵੀਰ ਦਿਖਾਵਾਂਗੇ ਕਿ ਨਕੋਦਰ ਵਾਸੀ ਆਪਦੇ ਮੂੰਹੋਂ ਕੀ ਬੋਲਦੇ ਆ। ਅਸੀਂ ਤਾਂ ਦੱਸ ਰਹੇ ਹਾਂ ਬੋਲ ਕੇ, ਪਰ ਲੋਕਾਂ ਦੀਆਂ ਵੀ ਪਰੇਸ਼ਾਨੀਆਂ ਹੋਣਗੀਆਂ, ਆਮ ਜਨਤਾ ਦੀਆਂ ਵੀ। ਇੱਧਰ ਅੱਗੇ ਤੱਕ ਤਸਵੀਰ ਤੁਸੀਂ ਦੇਖ ਸਕਦੇ ਹੋ। ਇੱਧਰ ਸਟਾਰਟਿੰਗ ਇਹ ਭਾਈ ਸਾਹਿਬ ਖੜ੍ਹੇ ਆ, ਇਹਨਾਂ ਦਾ ਪੁੱਛ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਕੋਦਰ ਤੋਂ ਹੋ ਜੀ?
ਹਾਂਜੀ, ਨਕੋਦਰ ਤੋਂ ਹੀ ਭਾਜੀ।
ਬਾਈ, ਨਕੋਦਰ ਦੀਆਂ ਸਮੱਸਿਆਵਾਂ ਕੀ ਹੈ ਔਰ ਸਭ ਤੋਂ ਵੱਡੀ ਸਮੱਸਿਆ ਕੀ ਹੈ?
ਨਕੋਦਰ ਦੀ ਸਮੱਸਿਆ ਕੋਈ ਵੀ ਨਹੀਂ ਹੈਗੀ ਸੀ, ਪੁੱਛਣ ਵਾਲਾ ਹੋਵੇ ਤਾਂ।
ਬਿਲਕੁਲ ਸਹੀ ਚੱਲ ਰਿਹਾ ਜੀ?
ਬਿਲਕੁਲ ਠੀਕ ਚੱਲ ਰਿਹਾ ਨਕੋਦਰ।
ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਨਹੀਂ ਹੈ?
ਨਹੀਂ, ਨਹੀਂ, ਨਹੀਂ ਭਾਜੀ।
ਬੱਸ ਸਟੈਂਡ ਤੁਹਾਡਾ ਵਧੀਆ ਬਣਿਆ ਹੋਇਆ?
ਬੱਸ ਸਟੈਂਡ ਦੀ ਤਾਂ ਥੋੜੀ ਮੋਟੀ ਹੈਗੀ ਭਾਜੀ।
ਫਿਰ ਕਹਿ ਸਕਦੇ ਹਾਂ ਨਾ।
ਹਾਂਜੀ, ਕਹਿ
ਆਹ ਸੜਕ ਸਹੀ ਬਣੀ ਹੋਈ ਹੈ? ਆਹ ਦੇਖੋ ਜੀ, ਸਹੀ ਹੈ ਜੀ ਇਹ?
ਨਹੀਂ, ਨਹੀਂ, ਨਹੀਂ ਹੈਗੀ।
ਇਹ ਸਹੀ ਨਹੀਂ, ਫਿਰ ਇਹ ਵੀ ਤਾਂ ਸਮੱਸਿਆ ਹੀ ਹੋ ਗਈ।
ਥੋੜੀ ਮੋਟੀ ਹੈਗੀ ਆ ਭਾਜੀ।
ਫਿਰ ਤਾਂ ਬੜੀ ਵੱਡੀ ਸਮੱਸਿਆ ਯਾਰ, ਬੱਸ ਸਟੈਂਡ ਛੋਟੀ ਸਮੱਸਿਆ ਨਹੀਂ ਹੈ।
ਹਾਂਜੀ, ਹਾਂਜੀ।
ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ?
ਸਾਰਾ ਕੁਝ ਠੀਕ ਹੋਣਾ ਚਾਹੀਦਾ ਭਾਜੀ।
ਹੋਣਾ ਚਾਹੀਦਾ ਨਾ?
ਬਿਲਕੁਲ ਹੋਣਾ ਚਾਹੀਦਾ ਭਾਜੀ।
ਮੰਗ ਕਰਦੇ ਹੋ, ਡਿਮਾਂਡ ਕਰਦੇ ਹੋ ਇਹ?
ਡਿਮਾਂਡ ਕਰਦੇ ਹਾਂ ਭਾਜੀ।
ਤਾਂ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ। ਤਾਂ ਇੱਧਰੋਂ, ਹਾਂ ਇੱਧਰੋਂ ਇਹ ਬਾਈ ਜੀ ਆਵਾਜ਼ ਮਾਰ ਰਿਹਾ, ਇਹ ਬਾਈ ਤੋਂ ਜ਼ਰੂਰ ਆਪਾਂ ਪੁੱਛਾਂਗੇ, ਕਿਉਂਕਿ ਲੱਗਦਾ ਕਿ ਪਰੇਸ਼ਾਨ ਹੈ ਇਹ ਵੀ, ਕੋਈ ਨਾ ਕੋਈ ਤਕਲੀਫ ਤਾਂ ਜ਼ਰੂਰ ਹੋਊਗੀ। ਤਾਂ ਆਜੋ ਵੀਰ ਜੀ, ਹੋਰ ਸੁਣਾਓ? ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਹੋ ਜੀ? ਬਸ ਜੀ, ਮਿਹਰਬਾਨੀ, ਧੰਨਵਾਦ ਜੀ। ਆਪਣੀ ਜੀ ਨਕੋਦਰ ਦੇ ਵਿੱਚ ਸਭ ਤੋਂ ਵੱਡੀਆਂ ਸਮੱਸਿਆਵਾਂ ਕੀ ਹੈ, ਜਿਹੜੀ ਸਮੱਸਿਆ ਤੋਂ ਲੋਕ ਪਰੇਸ਼ਾਨ ਹੈ, ਲੋਕ ਦੁਖੀ ਹੈ?
ਭਾਜੀ, ਨਕੋਦਰ ਦੀ ਸਭ ਤੋਂ ਵੱਡੀ ਸਮੱਸਿਆ ਤਾਂ ਪਾਣੀ ਦੀ ਆ, ਸੀਵਰੇਜ ਦੀ ਸਮੱਸਿਆ ਆ।
ਸੀਵਰੇਜ ਦੀ। ਇਹ ਦੇਖੋ ਜੀ, ਹਲਕੀ ਥੋੜੀ ਜਿਹੀ ਬਾਰਿਸ਼ ਹੋਈ ਹੈ, ਪਾਣੀ ਰੁਕ ਗਿਆ, ਜਦੋਂ ਜ਼ਿਆਦਾ ਬਾਰਿਸ਼ ਹੋ ਜਾਂਦੀ ਹੈ
ਸਾਡੇ ਤਾਂ ਤੁਸੀਂ ਦੇਖ ਲਓ ਮਾਰਕੀਟ ਦੇ ਵਿੱਚ, ਉੱਥੇ ਨਾ ਟੋਆ ਪਿਆ ਹੋਇਆ, ਕਈ ਵਾਰ ਕਹਿ ਚੁੱਕੇ ਆ, ਰੋਜ਼ ਆ ਬਾਰਿਸ਼ ਦੇ ਦਿਨ ਹੋ ਗਏ ਆ, ਡੇਲੀ ਇੱਥੋਂ ਇੱਕ ਦੋ ਬਾਈਕ ਡਿੱਗਦੇ ਆ। ਅੱਗੇ ਇੱਕ ਵਾਰ ਉੱਥੇ ਇੱਕ ਲੇਡੀਜ਼ ਬਾਈਕ ਤੋਂ ਡਿੱਗੀ ਬੜੀ ਜ਼ੋਰ ਨਾਲ, ਪਿੱਛੇ ਬੈਠੀ ਸੀ ਆਪਣੇ ਹਸਬੈਂਡ ਦੇ, ਤੇ ਉਹਦੇ ਮਤਲਬ ਮੂੰਹ ਥੱਲੇ ਵੱਜਾ, ਮੂੰਹ ਤੋਂ ਖੂਨ ਨਿਕਲ ਹਾਂਜੀ, ਹਾਂਜੀ, ਹਾਂਜੀ।
ਫੇਟ ਵੀ ਲੱਗੀ ਹੋਈ।
ਤੇ ਅਸੀਂ ਸਾਰਿਆਂ ਚੱਕ ਕੇ ਉਹਨੂੰ ਹਸਪੀਟਲ ਲੈ ਕੇ ਗਏ ਆ, ਉਹਦੀ ਦਵਾਈ ਦਵੂਈ, ਮਤਲਬ ਬਹੁਤ ਜ਼ਿਆਦਾ ਮੰਦਾ ਹਾਲ ਹੈ ਇੱਥੇ। ਫਿਰ ਦੂਜੇ ਨੰਬਰ ਤੇ ਕੋਈ ਆਪਣੇ ਇੱਥੇ ਪੁਲਿਸ ਪ੍ਰਸ਼ਾਸਨ ਹੈ ਨਹੀਂਗਾ। ਇੰਨੇ ਬਾਈਕ ਫਿਰਦੇ, ਮੰਡੀਰ ਇੰਨੀ ਫਿਰਦੀ, ਤਿੰਨ ਤਿੰਨ ਮੁੰਡੇ ਪਤਾ ਨਹੀਂ ਕਿੱਥੋਂ ਆਉਂਦੇ, ਕਿਸੇ ਦੇ ਨੰਬਰ ਪਲੇਟ ਨਹੀਂ ਆ, ਕਿਸੇ ਦੇ ਕੋਈ ਕਾਗਜ਼, ਪਤਾ ਨਹੀਂ ਕੋਈ ਚੈਕਿੰਗ ਹੀ ਹੈ ਨਹੀਂ ਗੀ। ਪੂਰੀ ਗੁੰਡਾਗਰਦੀ ਹੈ ਇੱਥੇ ਇਸ ਟਾਈਮ।
ਇੱਕ ਤਾਂ ਜੀ ਸੀਵਰੇਜ ਦੀ ਸਮੱਸਿਆ ਹੋ ਗਈ, ਦੂਜੀ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਤੁਸੀਂ ਕਹਿ ਸਕਦੇ ਹੋ ਕਿ ਨਹੀਂ ਇੱਥੇ ਕੋਈ ਅਣਦੇਖਿਆ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਹੋਰ ਨਕੋਦਰ ਵਾਸੀ ਕਿਸ ਚੀਜ਼ ਤੋਂ ਪਰੇਸ਼ਾਨ?
ਅਸੀਂ ਹੁਣ ਰਾਤ ਨੂੰ ਕਿਤੇ ਫੰਕਸ਼ਨ ਤੋਂ ਆਈਏ ਕਾਰ ਦੇ ਵਿੱਚ ਫੈਮਿਲੀ ਦੇ ਨਾਲ, ਅਸੀਂ ਕਈ ਵਾਰ ਰਾਤ ਨੂੰ 1-2 ਵਜੇ ਲਾ ਲਓ ਆਪਣੀ ਕਾਰ ਦੇ ਵਿੱਚ ਆਉਂਦੇ ਆ। ਮੇਰੇ ਖਿਆਲ ਨਾਲ ਅਸੀਂ ਜਲੰਧਰੋਂ ਨਕੋਦਰ ਤੱਕ ਸਾਨੂੰ ਇੱਕ ਪੁਲਿਸ ਮੁਲਾਜ਼ਮ ਕੋਈ ਨਾਕਾ ਨਹੀਂ ਦਿਖਦਾ। ਜਿਹੜਾ ਮਰਜ਼ੀ ਬੰਦਾ ਸਾਡੀ ਕਾਰ ਨੂੰ ਘੇਰ ਕੇ ਚਾਰ ਬੰਦੇ ਸਾਨੂੰ ਲੁੱਟ ਲੈਣ, ਸਾਨੂੰ ਜਾਨੋਂ ਮਾਰ ਦੇਣ, ਕੋਈ ਸੇਫਟੀ ਨਹੀਂ, ਕਿਸੇ ਬੰਦੇ ਦੀ ਸੇਫਟੀ ਨਹੀਂ ਹੈਗੀ।
ਕੁੱਲ ਮਿਲਾ ਕੇ ਕਹਿ ਸਕਦੇ ਹਾਂ ਹਾਲਾਤ ਮਾੜੇ ਆ।
ਬਹੁਤ ਹੀ ਜ਼ਿਆਦਾ ਖਤਮ ਹੀ ਹੈ ਜੀ। ਤੁਸੀਂ ਦੇਖੋ, ਇਹੀ ਤੁਸੀਂ ਦੇਖ ਲਓ, ਤੁਸੀਂ ਜਲੰਧਰੋਂ ਨਕੋਦਰ ਤੱਕ ਆਉਂਦੇ, ਸਾਡੀ ਗੱਡੀ ਦੇ ਮੂਹਰੇ ਇੱਕ ਅੱਗੇ ਗੱਡੀ ਲਾ ਲਵੇ, ਇੱਕ ਪਿੱਛੇ ਲਾ ਲਵੇ, ਤੁਸੀਂ ਦੱਸੋ ਕੋਈ ਬੰਦਾ ਰੋਕ ਲਵੇ ਸਾਨੂੰ, ਸਾਨੂੰ ਮਾਰ ਦੇਵੇ ਜਾਨੋਂ, ਸਾਨੂੰ ਲੁੱਟ ਲਵੇ, ਸਾਡੀ ਗੱਡੀ ਖੋਹ ਕੇ ਲੈ ਜਾਵੇ, ਕੋਈ ਹੈਗੀ ਸੇਫਟੀ, ਕੋਈ ਸਿਕਿਉਰਿਟੀ ਹੈਗੀ? ਅਸੀਂ ਕਿਹਨੂੰ ਕਵਾਂਗੇ ਫੋਨ ਕਰਕੇ? ਕੋਈ ਮੁਲਾਜ਼ਮ ਹੀ ਨਹੀਂ, ਨਾ ਜਲੰਧਰ ਦੇ ਵਿੱਚ ਕੋਈ ਮੁਲਾਜ਼ਮ ਹੈਗਾ, ਨਾ ਨਕੋਦਰ 'ਚ ਹੈਗਾ। ਕੋਈ ਨਾਕਾ ਨਹੀਂ ਹੈਗਾ, ਕੋਈ ਚੈਕਿੰਗ ਨਹੀਂ, ਅਗਲੇ ਬੇਖੌਫ ਹੋ ਕੇ ਫਿਰਦੇ ਆ ਜਿੰਨੇ ਗਲਤ ਕੰਮ ਕਰਦੇ ਆ।
ਇਹ ਸਨ ਨਕੋਦਰ ਸ਼ਹਿਰ ਦੀਆਂ ਸਮੱਸਿਆਵਾਂ, ਪਰ ਬਾਈ ਨੇ ਜਲੰਧਰ ਦੇ ਸਮੱਸਿਆਵਾਂ ਗਿਣਾਤੀਆਂ। ਪੁਲਿਸ ਪ੍ਰਸ਼ਾਸਨ ਤੇ ਵੱਡੇ ਸਵਾਲੀਆ ਚਿੰਨ੍ਹ ਖੜੇ ਹੋ ਗਏ ਆ ਇੱਥੇ। ਤਾਂ ਹੁਣ ਫਿਰ ਅੱਗੇ ਤੱਕ ਹੋਰ ਦਿਖਾਉਂਦੇ ਆ। ਗਊਸ਼ਾਲਾ ਰੋਡ ਹੈ, ਤਕਰੀਬਨ ਇਸ ਮਾਰਕੀਟ 'ਚ ਥੋੜ੍ਹੀਆਂ ਦੁਕਾਨਾਂ ਹੈ, ਪਰ ਜਿੰਨੀਆਂ ਕੁ ਦੁਕਾਨਾਂ ਹੈ, ਉਹਨਾਂ ਦੀ ਕੀ ਕੀ ਪਰੇਸ਼ਾਨੀ ਹੈ, ਆਪਾਂ ਸਾਰਿਆਂ ਤੋਂ ਪੁੱਛਾਂਗੇ। ਤਾਂ ਰਸਤੇ ਦੇ ਵਿੱਚ ਹਰ ਇੱਕ ਬੰਦੇ ਨੂੰ ਰੋਜ਼ੀ ਰੋਟੀ ਕਮਾਉਣ ਦਾ ਪੂਰਾ ਹੱਕ ਹੈ। ਤੇ ਆ ਇੱਕ ਬਾਈ ਦੀ ਰੇਹੜੀ ਖੜੀ ਹੈ, ਮਾੜਾ ਇੱਧਰ ਕੈਮਰਾ ਮਾਰ ਕੇ ਦਿਖਾ ਦਿੰਦੇ ਆ। ਤਾਂ ਇਹਨੂੰ ਬਾਈ ਨੂੰ ਪੁੱਛ ਲੈਂਦੇ ਆ। ਵੀਰ ਜੀ, ਬਾਰਿਸ਼ ਥੋੜੀ ਹੋਈ ਹੈ, ਹਲਕੀ ਬਾਰਿਸ਼ ਹੋਈ, ਜਦੋਂ ਜ਼ਿਆਦਾ ਬਾਰਿਸ਼ ਹੋ ਜਾਂਦੀ ਹੈ ਤਾਂ ਹਾਲਾਤ ਕਿਸ ਤਰ੍ਹਾਂ ਦੇ ਹੋ ਜਾਂਦੇ ਆ?
ਸਾਰੇ ਪਾਸੇ ਪਾਣੀ ਹੀ ਹੁੰਦਾ ਆ।
ਪਾਣੀ ਪਾਣੀ, ਰੇਹੜੀ ਦੇ ਆਸੇ-ਪਾਸੇ ਪਾਣੀ।
ਹਾਂਜੀ, ਸਾਰੇ ਪਾਸੇ।
ਕਸਟਮਰ ਨੂੰ ਕੋਈ ਫਰਕ ਪੈਂਦਾ?
ਉਹ ਤਾਂ ਪੈਂਦਾ ਹੀ, ਜਦੋਂ ਗਾਹਕ ਫਿਰ ਰਾਹ ਬੰਦ ਹੋ ਜਾਂਦਾ, ਫਿਰ ਗਾਹਕ ਰੁਕਦਾ ਹੀ ਆ।
ਤਾਂ ਇੱਕ ਬਾਈ ਸੀ ਸਮੱਸਿਆ ਇਹਦੀ ਵੀ ਹੈ। ਇੱਧਰ ਬਾਈ ਜੀ ਖੜੇ ਆ। ਬਾਈ ਜੀ, ਨਕੋਦਰ ਤੋਂ ਹੋ ਜੀ?
ਹਾਂਜੀ, ਮੈਂ ਨਕੋਦਰ ਤੋਂ ਹੀ ਹਾਂ ਜੀ।
ਨਕੋਦਰ ਦੀਆਂ ਵੱਡੀਆਂ ਸਮੱਸਿਆਵਾਂ ਕਿਹੜੀਆਂ ਹੈ, ਜਿਹੜੀਆਂ ਸਮੱਸਿਆਵਾਂ ਤੋਂ ਲੋਕ ਨਕੋਦਰ ਵਾਸੀ ਪਰੇਸ਼ਾਨ ਹੈ ਜੀ?
ਹਾਂਜੀ, ਇਹ ਪਾਣੀ ਦਾ ਹੀ ਆ ਜੀ ਬਸ। ਜਦੋਂ ਬਾਰਿਸ਼ ਆ ਜਾਂਦੀ ਹੈ ਜੀ, ਬਹੁਤ ਲੰਘਣਾ ਕਰਨਾ ਮੁਸ਼ਕਲ ਹੋ ਜਾਂਦਾ ਜੀ ਤੇ ਪਾਣੀ ਬਹੁਤ ਜ਼ਿਆਦਾ ਖੜਾ ਹੋ ਜਾਂਦਾ ਜੀ। ਆਹ ਰੋਡ ਦੇ ਵਿੱਚ ਦੇਖੋ ਤੁਸੀਂ ਆਪ ਹੀ ਹਾਲਾਤ ਦੇਖੋ ਜੀ ਨਕੋਦਰ ਦੇ ਜੀ, ਬਹੁਤ ਜ਼ਿਆਦਾ।
ਸੀਵਰੇਜ ਦੀ ਸਮੱਸਿਆ ਸਭ ਤੋਂ ਵੱਡੀ ਸਮੱਸਿਆ ਹੈ ਜੀ।
ਹਾਂਜੀ, ਹਾਂਜੀ, ਸੀਵਰੇਜ ਦੀ ਸਮੱਸਿਆ ਹੈ ਜੀ। ਹਾਂਜੀ।
ਤਾਂ ਇਹ ਤਕਰੀਬਨ 3 ਦਿਨ ਹੋ ਗਏ ਆਪਾਂ ਨੂੰ ਰਿਪੋਰਟ ਕਰਦਿਆਂ ਨੂੰ, ਦੋ ਰਿਪੋਰਟਾਂ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਤੇ ਸੀਵਰੇਜ ਦੀ ਸਮੱਸਿਆ, ਪਾਣੀ ਦੀ ਸਮੱਸਿਆ ਬਾਰਿਸ਼ ਦੇ ਮੌਸਮ ਦੇ ਵਿੱਚ ਸਭ ਤੋਂ ਜ਼ਿਆਦਾ ਵੱਡੀ ਸਮੱਸਿਆ। ਇੱਧਰ ਬਾਈ ਜੀ, ਡਿੱਗੇ ਡੁੱਗੇ ਤੇ ਨਹੀਂ, ਆਰਾਮ ਨਾਲ ਆ ਗਏ ਹੋ?
ਹਾਂਜੀ।
ਕੋਈ ਸਮੱਸਿਆ ਤਾਂ ਨਹੀਂ ਆਈ? ਲਓ ਬਾਈ ਕਹਿੰਦਾ ਆ ਗਿਆ ਮੈਂ, ਪਾਣੀ ਕਾਫੀ ਜ਼ਿਆਦਾ ਖੜਾ ਸੀ। ਤਾਂ ਜੇ ਥੋੜੀ ਜਿਹੀ ਬਾਰਿਸ਼ ਹੋਈ ਹੈ, ਪਰ ਹਾਲਾਤ ਰਿਕਸ਼ੇ ਵਾਲਿਆਂ ਦੇ ਹਾਲਾਤ, ਗੱਡੀਆਂ, ਇੱਧਰ ਸਾਈਕਲ ਵਾਲਾ ਬਾਈ, ਆਟੋ ਰਿਕਸ਼ਾ ਸੋਰੀ ਜਾ ਰਿਹਾ ਤੇ ਹਾਲਾਤ ਇਹਦੇ ਵੀ ਹੈ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਨਕੋਦਰ ਦੀ ਕੋਈ ਵੱਡੀ ਸਮੱਸਿਆ ਕਿਹੜੀ ਹੈ ਇਸ ਟਾਈਮ ਦੀ?
ਤੁਹਾਡੇ ਸਾਹਮਣੇ ਹੀ ਹੈ ਜੀ, ਪਾਣੀ।
ਪਾਣੀ ਦੀ, ਸੀਵਰ ਦੀ ਸਮੱਸਿਆ। ਚਲੋ ਜੀ, ਬਾਈ ਜੀ ਕਹਿੰਦਾ ਸੀਵਰ ਦੀ ਸਮੱਸਿਆ, ਕਿਉਂਕਿ ਇਸ ਜਗ੍ਹਾ ਤੇ ਪਾਣੀ ਖੜਾ ਹੈ ਤਾਂ ਲੋਕਾਂ ਦੇ ਆਪ ਮੁਹਾਰੇ ਮੂੰਹੋਂ ਨਿਕਲ ਜਾਂਦਾ ਹੈ ਕਿ ਸੀਵਰੇਜ ਦੀ ਸਮੱਸਿਆ। ਅੰਕਲ ਬੈਠੇ, ਕਿਉਂਕਿ ਇਹਨਾਂ ਦੀ ਦੁਕਾਨ ਤੁਸੀਂ ਦੇਖੋਗੇ ਤਾਂ ਦੁਕਾਨ ਬਿਲਕੁਲ ਉੱਪਰ ਹੈ, ਪਾਣੀ ਤੇ ਕਹਿ ਸਕਦੇ ਹਾਂ ਉੱਪਰ ਹੀ ਪਾਈ ਹੋਈ ਹੈ। ਤਾਂ ਹਾਂਜੀ, ਇੱਕ ਮਿੰਟ ਜੀ, ਪਾਣੀ ਥੋੜ੍ਹਾ ਹੀ ਹੈ, ਜਦੋਂ ਜ਼ਿਆਦਾ ਬਾਰਿਸ਼ ਆ ਜਾਂਦੀ ਹੈ, ਪਾਣੀ ਜ਼ਿਆਦਾ ਹੋ ਜਾਂਦਾ ਤੇ ਕਿੰਨੀ ਕੁ ਸਮੱਸਿਆ ਆਉਂਦੀ ਹੈ?
ਬਹੁਤ ਜ਼ਿਆਦਾ ਮੁਸ਼ਕਿਲ ਹੈ।
ਨਕੋਦਰ ਦੀ ਸਭ ਤੋਂ ਇਸ ਟਾਈਮ ਦੀ ਵੱਡੀ ਸਮੱਸਿਆ ਕਿਹੜੀ ਹੈ ਜੀ?
ਇਹ ਪਾਣੀ ਦੀ ਹੈ।
ਪਾਣੀ ਦੀ ਸਮੱਸਿਆ ਸਭ ਤੋਂ ਵੱਡੀ ਹੈ ਜੀ। ਤਾਂ ਇਹ ਵੀ ਕਹਿ ਰਹੇ ਕਿ ਪਾਣੀ ਦੀ, ਸੀਵਰ ਦੀ ਸਮੱਸਿਆ ਕਾਫੀ ਜ਼ਿਆਦਾ ਵੱਡੀ ਹੈ ਤੇ ਕਿੰਨੇ ਵੀ ਰਾਹਗੀਰ ਲੋਕ ਇੱਥੋਂ ਲੰਘਦੇ ਆ, ਹਾਲਾਤ ਸਾਰਿਆਂ ਦੇ ਮਾੜੇ ਆ, ਕਿਉਂਕਿ ਹੁਣ ਇੱਧਰੋਂ ਪਿੱਛੇ ਜੋ ਗੱਡੀਆਂ ਖੜ੍ਹ ਜਾਂਦੀਆਂ ਜਾਂ ਫਿਰ ਅੱਗੇ, ਇਹ ਫਿਰ ਅੱਗੇ ਆ ਜਾਂਦਾ। ਇੱਕ ਦਿਨ ਹੋਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇੱਥੇ ਟੈਂਪੂ ਖੜੇ ਹੁੰਦੇ ਆ, ਪਰ ਗੱਲ ਇਹ ਹੈ ਕਿ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਬੱਸ ਸਟੈਂਡ ਦਾ ਥਾਂ ਸੀ, ਵਕਫ ਬੋਰਡ ਦਾ ਥਾਂ ਸੀ, ਪਰ ਵਕਫ ਬੋਰਡ ਦਾ ਥਾਂ ਤਾਂ ਬੱਸ ਸਟੈਂਡ ਦਾ ਵੀ ਸੀ, ਪਰ ਇਹਦਾ ਕੋਈ ਕਹਿੰਦੇ ਮਸਲਾ ਚੱਲਦਾ, ਪਰ ਥਾਂ ਤਾਂ ਚੰਗਾ ਬਣਿਆ ਹੋਣਾ ਚਾਹੀਦਾ। ਜੇਕਰ ਇੱਥੇ ਇੰਟਰਲੋਕ ਟਾਇਲ ਲੱਗ ਸਕਦੀ ਹੈ ਤਾਂ ਫਿਰ ਤੁਸੀਂ ਆਈਡੀਆ ਤੁਸੀਂ ਲਗਾ ਸਕਦੇ ਹੋ ਕਿ ਕਿੰਨਾ ਕੁ ਤਕੜਾ ਰੌਲਾ ਹੋਊਗਾ। ਪਰ ਜਿੰਨਾ ਕੁ ਥਾਂ ਬਣਿਆ ਹੋਵੇ, ਸਾਫ਼ ਸੁਥਰਾ ਤੇ ਵਧੀਆ ਬਣਿਆ ਹੋਵੇ। ਤਾਂ ਅੱਗੇ ਤੱਕ ਟੈਂਪੂ ਖੜੇ ਆ ਤੇ ਪਰ ਆਹ ਦੇਖੋ ਹਾਲਾਤ ਕੀ ਬਣੇ ਪਏ, ਇੱਧਰ ਇਹ ਤਸਵੀਰਾਂ ਦੇਖ ਲਓ।
ਇਹ ਹਾਲਾਤ ਬਣੇ ਪਏ ਆ। ਇੱਧਰ ਅੰਕਲ ਆ ਰਹੇ ਨੇ, ਪੁੱਛਦੇ ਆ। ਅੰਕਲ ਜੀ, ਇੱਕ ਮਿੰਟ ਜੀ, ਇੱਕ ਮਿੰਟ ਦਿਓ ਜੀ। ਕੀ ਪਰੇਸ਼ਾਨੀ ਕੀ ਹੈ ਜੀ ਤੁਹਾਡੇ, ਖਾਸ ਕਰਕੇ ਆ ਜਿਹੜੇ ਤੁਹਾਡੇ ਟੈਂਪੂ ਖੜੇ ਆ ਜੀ?
ਕਾਹਦੀ?
ਪਰੇਸ਼ਾਨੀ, ਨਕੋਦਰਾਂ ਦੀ ਸਭ ਤੋਂ ਵੱਡੀ ਸਮੱਸਿਆ ਕਿਹੜੀ ਹੈ, ਪਰੇਸ਼ਾਨੀ ਕਿਹੜੀ ਹੈ ਜਿਸ ਤੋਂ ਨਕੋਦਰ ਵਾਸੀ ਪਰੇਸ਼ਾਨ ਹੈ ਜੀ?
ਸਾਨੂੰ ਤਾਂ ਕੋਈ ਪਰੇਸ਼ਾਨੀ ਨਹੀਂ, ਟਾਈਮ ਪਾਸ ਕਰੀ ਜਾਂਦੇ, ਹੁਣ ਕੀ ਕਰੀਏ, ਪਰੇਸ਼ਾਨੀ ਹੈ ਪਰੇਸ਼ਾਨੀ ਆ।
ਤੁਸੀਂ ਕੰਮ ਕੀ ਕਰਦੇ ਹੋ ਜੀ?
ਆਹੀ ਭੂੰਡਾ ਮਾ ਟੈਂਪੂ ਲਾਉਣ ਲੱਗਾ।
ਅੱਛਾ, ਪਰੇਸ਼ਾਨੀ ਨਹੀਂ ਆਉਂਦੀ? ਪਾਣੀ ਪੂਣੀ ਖੜਾ ਲੰਘ ਜਾਂਦੇ ਵਿੱਚੋਂ?
ਪਰੇਸ਼ਾਨੀ ਇਹ ਆਈ ਵਕਫ ਬੋਰਡ ਦੀ ਜਗ੍ਹਾ ਆ, ਅੱਡੇ ਦੀ ਨਹੀਂ ਹੈਗੀ, ਉਹ ਤਾਂ ਤੁਹਾਨੂੰ ਪਤਾ।
ਹਾਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਵਕਫ ਬੋਰਡ ਦੀ ਤਾਂ ਬੱਸ ਸਟੈਂਡ ਦੀ ਵੀ ਥਾਂ ਵਾ, ਪਰ ਜਿਹੜੀ ਥਾਂ ਬਣੀ ਹੈ ਹੋਵੇ, ਇਹ ਤਾਂ ਸਹੀ ਬਣੀ ਹੋਣੀ ਚਾਹੀਦੀ ਹੈ ਨਾ।
ਬਥੇਰਾ ਕਹੀਦਾ ਇਹਨਾਂ ਨੂੰ, ਕੋਈ ਨਹੀਂ ਆਖੇ ਉਖੇ ਲੱਗਦਾ।
ਕੋਈ ਸੁਣਦਾ ਸੁਣਦਾ ਕੌਣ ਨਹੀਂ ਜੀ?
ਮੈਂ ਹੁਣ ਦਾ
ਇੱਥੋਂ ਦੇ ਪ੍ਰਧਾਨ ਬੜੇ ਆ, ਕਿਸੇ ਨੂੰ ਕਦੇ ਕਹਿ ਕੇ ਨਹੀਂ ਦੇਖੇ ਜੀ?
ਨਹੀਂ, ਉਹ ਪਹਿਲੋਂ ਕਹਿ ਦਿੰਦੇ, ਜੇ ਵੋਟਾਂ ਤੋਂ ਪਹਿਲੋਂ ਕਹਿ ਜਾਂਦੇ ਉਹ ਕਰਾ ਦੇਵਾਂਗੇ ਸਾਰਾ ਕਰਾਂਗੇ।
ਬਾਅਦ ਚ ਕੰਮ ਨਹੀਂ ਹੁੰਦਾਗਾ। ਲਓ ਜੀ, ਲੋਕਾਂ ਨੇ ਤਾਂ ਹੌਸਲਾ ਢਾਤਾ, ਇਹ ਕੋਲ ਹੌਸਲਾ ਢਾਈ ਬੈਠੇ ਆ। ਹੌਸਲਾ ਤੁਸੀਂ ਢਾਹ ਲਿਆ ਕਿ ਬਣਨਾ ਨਹੀਂਗਾ ਨਾ। ਕਿੰਨਾ ਕੁ ਟਾਈਮ ਹੋ ਗਿਆ ਕਹਿੰਦਿਆਂ ਨੂੰ?
ਹੁਣ ਲਈ ਹੁਣ ਅਸੀਂ ਤਾਂ ਇਦਾਂ ਵੀ ਟਾਈਮ ਪਾਸ ਕਰਦੇ ਆ, ਬਜ਼ੁਰਗ ਹੁਣ ਸਿਆਣੇ ਹੋ ਗਏ ਆ, ਇਹ ਸਾਰੀ ਉਮਰ ਸਾਡੀ ਲੰਘ ਗਈ ਟੈਂਪੂਆਂ 'ਚ ਹੀ।
ਟਾਈਮ ਪਾਸ ਹੀ ਹੈ। ਜਿੰਨੀ ਤੁਹਾਡੀ ਉਮਰ ਹੋ ਗਈ, ਉਮਰ ਦਾ ਤਜਰਬਾ ਕਾਫੀ ਵੱਡਾ ਤੁਹਾਡਾ, ਤੇ ਟੈਂਪੂ ਦੇ ਹਾਲਾਤ ਜੋ ਬੱਸ, ਸੌਰੀ, ਜੋ ਤੁਹਾਡਾ ਅੱਡਾ ਜਿਹਾ ਬਣਿਆ ਹੋਇਆ ਇਦਾਂ ਦੇ ਸੀਗੇ, ਕੋਈ ਸੁਧਾਰ ਨਹੀਂ ਹੋਇਆ?
ਨਹੀਂ ਨਹੀਂ, ਇਦਾਂ ਹੀ ਆ, ਪਹਿਲਾਂ ਤੋਂ ਹੀ ਦੇਖਦੇ ਬਚਪਨ ਤੋਂ ਹੀ।
ਲਓ ਜੀ, ਕਹਿੰਦੇ ਸੁਧਾਰ ਕੋਈ ਨਹੀਂ ਹੋਇਆ। ਹਾਲਾਤ ਤੁਸੀਂ ਆਪ ਦੇਖ ਸਕਦੇ ਹੋ ਕਿ ਇੱਧਰ ਆ ਪਾਣੀ ਵੀ ਹੁਣ ਦਾ ਖੜਾ ਖੜਾ, ਮੈਨੂੰ ਲੱਗਦਾ ਬਾਰਿਸ਼ ਦਾ ਪਾਣੀ ਤਾਂ ਹੈ ਪਰ ਲੰਬੇ ਟਾਈਮ ਤੋਂ ਇੱਥੇ ਪਾਣੀ ਖੜਾ, ਤਾਂ ਹਾਲਾਤ ਮਾੜੇ ਤੋਂ ਮਾੜੇ, ਬੱਤਰ ਤੋਂ ਬੱਤਰ ਹੋ ਚੁੱਕੇ ਆ। ਬਹੁਤ ਜ਼ਿਆਦਾ ਚਿੰਤਾਜਨਕ ਹਾਲਾਤ ਕਹਿ ਸਕਦੇ ਹਾਂ। ਤਾਂ ਅੱਜ ਦੀ ਜੋ ਸਾਡੀ ਰਿਪੋਰਟ ਸੀ ਛੋਟੀ ਸੀ, ਪਰ ਕਿੰਨੀਆਂ ਦੁਕਾਨਾਂ ਦੇ ਵਿੱਚ ਕਿੰਨੇ ਕੁ ਸਾਡੇ ਸੀ ਗੱਲ ਕਰ ਸਕੇ, ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਤਾਂ ਇਹ ਸੀ ਗਊਸ਼ਾਲਾ ਨਕੋਦਰ, ਜੋ ਗਊਸ਼ਾਲਾ ਨੂੰ ਸੜਕ ਆਉਂਦੀ ਹੈ ਬੱਸ ਸਟੈਂਡ ਤੋਂ ਪਿੱਛੇ ਪਿੱਛੇ ਦੀ ਰਿਪੋਰਟ। ਤਾਂ ਅਸੀਂ ਤੁਹਾਨੂੰ ਸਾਰੇ ਦਿਖਾ ਚੁੱਕੇ ਹਾਂ, ਤੁਸੀਂ ਦੇਖ ਚੁੱਕੇ ਹੋ। ਤਾਂ ਤੁਹਾਡੀ ਇਸ ਪ੍ਰਤੀ ਕੀ ਰਾਏ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਆਪਣੇ ਜ਼ਰੂਰੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, Nakodar.
ਤੁਹਾਡਾ ਬਹੁਤ ਧੰਨਵਾਦ ਹੈ ਹਾਂ ਵੀ ਤੁਸੀਂ ਬੜੇ ਵਧੀਆ ਮੁੱਦੇ 'ਤੇ ਮੇਰੇ ਕੋਲ ਆਏ ਹੋ। ਮੈਂ ਚਲੋ ਸ਼ੰਕਰ ਰੋਡ ਤੁਸੀਂ ਗੱਲ ਕੀਤੀ ਆ, ਮੈਂ ਗਊਸ਼ਾਲਾ ਰੋਡ ਦੀ ਗੱਲ ਤੁਸੀਂ ਕੀਤੀ ਆ। ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਆ। ਪੁਲਿਸ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਵੀ ਨਕੋਦਰ 'ਚ ਨਹੀਂ ਹੈਗੀ। ਜੋ ਮੈਂ ਤੁਹਾਡੇ ਪਿਛਲੇ ਦਿਨੇ ਸੁਣਦਾ ਸੀਗਾ, ਤੁਸੀਂ ਇਕੱਲੇ ਇਕੱਲੇ ਏਰੀਏ 'ਚ ਜਾ ਕੇ ਆਏ ਹੋ, ਜੋ ਸਾਡੇ ਸ਼ਹਿਰ ਦੇ ਵਸਨੀਕ ਕਹਿ ਰਹੇ ਆ, ਇਹ 'ਚ 100% ਸੱਚਾਈ ਆ। ਹਾਲਾਤ ਇੰਨੇ ਮਾੜੇ ਹੋ ਚੁੱਕੇ ਆ, ਰੋਜ਼ ਲੁੱਟਾਂ ਖੋਹਾਂ, ਚੋਰੀਆਂ, ਚੇਨ ਸਕ੍ਰੈਚਿੰਗ, ਮਤਲਬ ਕਿ ਪੁਲਿਸ ਸਿਰਫ ਜਿਹੜੀ ਕੰਮ ਕਰ ਰਹੀ ਹੈ ਕਾਗਜ਼ਾਂ 'ਚ ਕਰ ਰਹੀ ਆ ਦਿਖਾਉਣ ਵਾਸਤੇ। ਔਰ ਮੈਂ ਖਾਸ ਕਰਕੇ ਸਿਟੀ ਪੁਲਿਸ ਨਕੋਦਰ ਜਿਹੜੀ ਆ, ਜਦ ਤੋਂ ਸ਼੍ਰੀ ਅਮਨ ਸੈਣੀ ਜੀ ਨਕੋਦਰ ਆਏ ਆ, ਉਦੋਂ ਤੋਂ ਬਾਅਦ ਸ਼ਹਿਰ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋ ਚੁੱਕਾ। ਦਿਨ ਪ੍ਰਤੀ ਦਿਨ ਚੋਰੀਆਂ, ਲੁੱਟਾਂ ਖੋਹਾਂ, ਚੇਨ ਸਕ੍ਰੈਚਿੰਗ, ਸਕੂਟਰ ਚੋਰੀ, ਮੋਟਰਸਾਈਕਲ ਚੋਰੀ, ਘਰਾਂ ਚੋਰੀ। ਤੁਸੀਂ ਦੇਖੋ, ਮੈਂ ਚਲੋ ਇੱਕ ਵੈਸੇ ਤੁਹਾਨੂੰ ਸਧਾਰਨ ਗੱਲ ਦੱਸਣੀ ਚਾਹੁੰਦਾ, ਵੀ ਤੁਸੀਂ ਪੁਲਿਸ ਪ੍ਰਸ਼ਾਸਨ ਦਾ ਮੈਨੂੰ ਪੁੱਛਿਆ, ਮੈਂ ਤੁਹਾਨੂੰ ਤਾਂ ਦੱਸ ਰਿਹਾ ਵੀ ਇਕੱਲਾ ਸ਼ੰਕਰ ਰੋਡ ਨਹੀਂ, ਸਾਰਾ ਸ਼ਹਿਰ ਦੇ ਵਿੱਚ ਹੀ ਬੁਰਾ ਹਾਲ ਆ। ਮੈਂ ਇਹੀ ਅਪੀਲ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਕੋ ਔਰ ਖਾਸ ਕਰਕੇ ਸਾਡੇ ਜ਼ਿਲ੍ਹੇ ਦੇ ਜਿਹੜੇ ਐਸਐਸਪੀ ਸਾਹਿਬ ਆ, ਬਹੁਤ ਕਾਬਲ ਅਫਸਰ ਆ, ਪਰ ਨਕੋਦਰ ਦੇ ਹਾਲਾਤ ਉਹਨਾਂ ਨੂੰ ਜ਼ਰੂਰ ਦੇਖਣੇ ਚਾਹੀਦੇ ਤਾਂ ਕਿ ਨਕੋਦਰ ਸਾਡਾ ਸੁੱਖ ਸਵੀਲੀ ਸਮਾਂ ਬਤੀਤ ਹੋ ਸਕੇ, ਕਿਉਂਕਿ ਇੱਥੇ ਡੇਰੇ ਵੀ ਆ, ਇੱਥੇ ਆਓ ਜਾਓ ਬਹੁਤ ਰਹਿੰਦੀ ਆ। ਕੋਈ ਦਿਨ ਐਸਾ ਖਾਲੀ ਨਹੀਂ ਜਿੱਦਣ ਕੋਈ ਚੋਰੀਆਂ ਨਹੀਂ ਹੁੰਦੀਆਂ।